ਹਰਿਆਣੇ ਦੇ ਵਿੱਚ ਚੋਣਾਂ ਆ ਗਈਆਂ ਨੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ ਗੱਲਾਂ ਵੀ ਹੋ ਗਈਆਂ ਨੇ। ਨਾਇਬ ਸੈਣੀ ਹੋਰੀ ਕਹਿੰਦੇ ਨੇ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਨੂੰ ਪੱਕੇ ਕਰ ਦੇਣਾ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦੇਣੀਆਂ ਨੇ, ਜਿਹੜੇ ਕੰਟਰੈਕਟ ਵਾਲੇ ਉਹਨਾਂ ਨੂੰ ਵੀ ਪੱਕਿਆਂ ਵਰਗੀਆਂ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਕਿਸਾਨਾਂ ਨੂੰ ਦੋ ਹਜ਼ਾਰ ਰੁਪਈਆ ਅਸੀਂ Bonus ਵੀ ਦੇਣਾ ਹੈ ਤੇ ਕੁਝ ਕੁ ਜਿਹੜੀਆਂ ਮੱਦਾਂ ਵੀ ਨੇ ਕੱਚੇ ਪੱਕੇ ਵਾਲੀਆਂ, ਕੁਝ ਉਹਨਾਂ ਦੀ ਜਿਹੜੀ ਉੱਥੇ ਕੌਸ਼ਲ ਯੋਜਨਾ ਹੈ, ਕੁਝ ਉਹਦੇ ਨਾਲ ਜੁੜੇ ਹੋਣਾ ਬੜਾ ਜ਼ਰੂਰੀ ਹੈ ਉਹਨਾਂ ਦਾ। ਪਰ ਚੋਣਾਂ ਦੇ ਵਿੱਚ ਹਰਿਆਣਵੀਆਂ ਦਾ, ਹਰਿਆਣੇ ਦੇ ਲੋਕਾਂ ਦਾ, ਚਾਹੇ ਉਹ ਸਿੱਖ ਨੇ ਚਾਹੇ ਹਿੰਦੂ ਨੇ, ਕਿਸੇ ਵੀ ਕੌਮ ਨਾਲ ਸੰਬੰਧਿਤ ਨੇ, ਸਭ ਦਾ ਫਾਇਦਾ ਹੁੰਦਾ ਨਜ਼ਰ ਆ ਰਿਹਾ ਹੈ।
ਚੋਣਾਂ ਵਿੱਚ ਤਾਂ ਜੀ ਸਾਰਿਆਂ ਦਾ ਹੁੰਦਾ ਹੀ ਆ ਭਲਾ ਧਰਮਿੰਦਰ ਜੀ, ਇੱਕ ਵਾਰ ਤਾਂ ਭਲਾ ਹੁੰਦਾ ਹੀ ਆ।
ਹੂੰ
ਉਹ ਗੱਲ ਵੱਖ ਹੈ ਕਿ ਇੱਕ ਵਾਰੀ ਚੜਾ ਕੇ ਆਪਣਾ ਉਹ ਫਿਰ ਪੌੜੀ ਖਿੱਚ ਲੈਂਦੇ ਆ, ਉਹ ਗੱਲ ਵੱਖ ਹੈ। ਪਰ ਦੇਖੋ ਚੰਗਾ ਹੋਵੇ ਹਰਿਆਣੇ ਦੇ ਲੋਕਾਂ ਨਾਲ, ਹਰਿਆਣਾ ਪੰਜਾਬ ਨਾਲੋਂ ਵੱਧ ਤਰੱਕੀ ਕਰ ਰਿਹਾ ਇਸ ਟਾਈਮ। ਬੜੀ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ, ਪੰਜਾਬ ਨਾਲੋਂ ਵੱਧ ਤਰੱਕੀ ਕਰ ਰਿਹਾ ਹਰਿਆਣਾ ਪੰਜਾਬ ਨਾਲੋਂ ਦੇ, ਕਿਉਂਕਿ ਕੇਂਦਰ ਸਰਕਾਰ ਨੇ, ਭਾਜਪਾ ਨੇ ਪੂਰਾ ਜ਼ੋਰ ਲਾਇਆ ਪਿਆ ਹਰਿਆਣੇ ਦੇ ਉੱਪਰ।
ਹੂੰ
ਤੇ ਜਿੱਦਾਂ ਹੁਣ ਇਹ ਚੱਲ ਰਿਹਾ ਮਤਲਬ ਅੱਗੇ ਅੱਗੇ ਇਹ ਵੀ ਚੱਲੇਗਾ। ਤੇ ਬਾਕੀ ਉੱਥੇ ਨਾ ਹਰਿਆਣੇ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ, ਦੇਖੋ ਕਮਾਲ ਦੀ ਗੱਲ, ਦੇਖੋ ਕੱਚੇ ਮੁਲਾਜ਼ਮਾਂ ਨੂੰ ਪੱਕੇ ਮੁਲਾਜ਼ਮਾਂ ਵਰਗੀਆਂ ਸਹੂਲਤਾਂ ਦੇਣ ਦਾ ਐਲਾਨ ਕਰਤਾ ਉਹਨਾਂ ਨੇ।
ਹੂੰ ਹੂੰ ਹੂੰ
ਤਨਖਾਹ ਵੀ ਕਹਿੰਦੇ ਪੱਕੇ ਮੁਲਾਜ਼ਮਾਂ ਵਰਗੀ ਦੇਵਾਂਗੇ ਅਸੀਂ, ਮਾੜਾ ਮੋਟਾ ਫਰਕ ਹੋਏਗਾ ਇਹਦੇ।
ਹੂੰ
ਹਰਿਆਣੇ ਦੇ ਵਿੱਚ ਮੁਲਾਜ਼ਮਾਂ ਦੇ ਵਾਸਤੇ ਵਧੀਆ ਖਬਰ ਹੈ, ਅੱਜ ਅਖਬਾਰਾਂ 'ਚ ਪੜ੍ਹ ਲਓ ਤੁਸੀਂ ਹਰਿਆਣੇ ਦੇ ਮੁਲਾਜ਼ਮੋ, ਤੁਹਾਡੇ ਵਾਸਤੇ ਵਧੀਆ ਖਬਰ ਹੈ ਇਹ।
ਹੂੰ
ਬਹੁਤ ਸਾਰੇ ਅਖਬਾਰਾਂ 'ਚ ਖਬਰ ਲੱਗੀ ਹੋਈ ਅੱਜ ਹਰਿਆਣੇ ਦੇ ਵਿੱਚ।
ਜੀ। ਹਰਿਆਣੇ ਦੇ ਵਿੱਚ ਚੋਣਾਂ ਆ ਗਈਆਂ ਨੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ ਗੱਲਾਂ ਵੀ ਹੋ ਗਈਆਂ ਨੇ। ਨਾਇਬ ਸੈਣੀ ਹੋਰੀ ਕਹਿੰਦੇ ਨੇ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਨੂੰ ਪੱਕੇ ਕਰ ਦੇਣਾ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦੇਣੀਆਂ ਨੇ, ਜਿਹੜੇ ਕੰਟਰੈਕਟ ਵਾਲੇ ਉਹਨਾਂ ਨੂੰ ਵੀ ਪੱਕਿਆਂ ਵਰਗੀਆਂ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਕਿਸਾਨਾਂ ਨੂੰ ਦੋ ਹਜ਼ਾਰ ਰੁਪਈਆ ਅਸੀਂ Bonus ਵੀ ਦੇਣਾ ਹੈ ਤੇ ਕੁਝ ਕੁ ਜਿਹੜੀਆਂ ਮੱਦਾਂ ਵੀ ਨੇ ਕੱਚੇ ਪੱਕੇ ਵਾਲੀਆਂ, ਕੁਝ ਉਹਨਾਂ ਦੀ ਜਿਹੜੀ ਉੱਥੇ ਕੌਸ਼ਲ ਯੋਜਨਾ ਹੈ, ਕੁਝ ਉਹਦੇ ਨਾਲ ਜੁੜੇ ਹੋਣਾ ਬੜਾ ਜ਼ਰੂਰੀ ਹੈ ਉਹਨਾਂ ਦਾ। ਪਰ ਚੋਣਾਂ ਦੇ ਵਿੱਚ ਹਰਿਆਣਵੀਆਂ ਦਾ, ਹਰਿਆਣੇ ਦੇ ਲੋਕਾਂ ਦਾ, ਚਾਹੇ ਉਹ ਸਿੱਖ ਨੇ ਚਾਹੇ ਹਿੰਦੂ ਨੇ, ਕਿਸੇ ਵੀ ਕੌਮ ਨਾਲ ਸੰਬੰਧਿਤ ਨੇ, ਸਭ ਦਾ ਫਾਇਦਾ ਹੁੰਦਾ ਨਜ਼ਰ ਆ ਰਿਹਾ ਹੈ।
ਚੋਣਾਂ ਵਿੱਚ ਤਾਂ ਜੀ ਸਾਰਿਆਂ ਦਾ ਹੁੰਦਾ ਹੀ ਆ ਭਲਾ ਧਰਮਿੰਦਰ ਜੀ, ਇੱਕ ਵਾਰ ਤਾਂ ਭਲਾ ਹੁੰਦਾ ਹੀ ਆ।
ਹੂੰ
ਉਹ ਗੱਲ ਵੱਖ ਹੈ ਕਿ ਇੱਕ ਵਾਰੀ ਚੜਾ ਕੇ ਆਪਣਾ ਉਹ ਫਿਰ ਪੌੜੀ ਖਿੱਚ ਲੈਂਦੇ ਆ, ਉਹ ਗੱਲ ਵੱਖ ਹੈ। ਪਰ ਦੇਖੋ ਚੰਗਾ ਹੋਵੇ ਹਰਿਆਣੇ ਦੇ ਲੋਕਾਂ ਨਾਲ, ਹਰਿਆਣਾ ਪੰਜਾਬ ਨਾਲੋਂ ਵੱਧ ਤਰੱਕੀ ਕਰ ਰਿਹਾ ਇਸ ਟਾਈਮ। ਬੜੀ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ, ਪੰਜਾਬ ਨਾਲੋਂ ਵੱਧ ਤਰੱਕੀ ਕਰ ਰਿਹਾ ਹਰਿਆਣਾ ਪੰਜਾਬ ਨਾਲੋਂ ਦੇ, ਕਿਉਂਕਿ ਕੇਂਦਰ ਸਰਕਾਰ ਨੇ, ਭਾਜਪਾ ਨੇ ਪੂਰਾ ਜ਼ੋਰ ਲਾਇਆ ਪਿਆ ਹਰਿਆਣੇ ਦੇ ਉੱਪਰ।
ਹੂੰ
ਤੇ ਜਿੱਦਾਂ ਹੁਣ ਇਹ ਚੱਲ ਰਿਹਾ ਮਤਲਬ ਅੱਗੇ ਅੱਗੇ ਇਹ ਵੀ ਚੱਲੇਗਾ। ਤੇ ਬਾਕੀ ਉੱਥੇ ਨਾ ਹਰਿਆਣੇ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ, ਦੇਖੋ ਕਮਾਲ ਦੀ ਗੱਲ, ਦੇਖੋ ਕੱਚੇ ਮੁਲਾਜ਼ਮਾਂ ਨੂੰ ਪੱਕੇ ਮੁਲਾਜ਼ਮਾਂ ਵਰਗੀਆਂ ਸਹੂਲਤਾਂ ਦੇਣ ਦਾ ਐਲਾਨ ਕਰਤਾ ਉਹਨਾਂ ਨੇ।
ਹੂੰ ਹੂੰ ਹੂੰ
ਤਨਖਾਹ ਵੀ ਕਹਿੰਦੇ ਪੱਕੇ ਮੁਲਾਜ਼ਮਾਂ ਵਰਗੀ ਦੇਵਾਂਗੇ ਅਸੀਂ, ਮਾੜਾ ਮੋਟਾ ਫਰਕ ਹੋਏਗਾ ਇਹਦੇ।
ਹੂੰ
ਹਰਿਆਣੇ ਦੇ ਵਿੱਚ ਮੁਲਾਜ਼ਮਾਂ ਦੇ ਵਾਸਤੇ ਵਧੀਆ ਖਬਰ ਹੈ, ਅੱਜ ਅਖਬਾਰਾਂ 'ਚ ਪੜ੍ਹ ਲਓ ਤੁਸੀਂ ਹਰਿਆਣੇ ਦੇ ਮੁਲਾਜ਼ਮੋ, ਤੁਹਾਡੇ ਵਾਸਤੇ ਵਧੀਆ ਖਬਰ ਹੈ ਇਹ।
ਹੂੰ
ਬਹੁਤ ਸਾਰੇ ਅਖਬਾਰਾਂ 'ਚ ਖਬਰ ਲੱਗੀ ਹੋਈ ਅੱਜ ਹਰਿਆਣੇ ਦੇ ਵਿੱਚ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।